ਕੈਨੇਡਾ ਦੇ ਚਾਰ ਜੰਪਲ ਮੁੰਡੇ ਸਟੂਲੇ ਬਣ ਕੇ ਆਨਲਾਈਨ ਜਾਂਦੇ ਸੀ, ਆਨਲਾਈਨ ਡੇਟਿੰਗ ਐਪਸ ਤੇ ਜਾ ਕੇ ਪੰਜਾਬੀ, ਗੋਰੇ ਜਾਂ ਹੋਰ ਦੇਸ਼ਾਂ ਦੇ ਮੁੰਡਿਆਂ ਨੂੰ ਲੱਭਦੇ ਸੀ ਡੇਟਿੰਗ ਐਪ ਰਾਹੀਂ, ਉਹਨਾਂ ਨੂੰ ਮਿਲਣ ਲਈ ਬੁਲਾਉਂਦੇ ਸੀ ਜਾਂ ਮਿਲਣ ਲਈ ਉਹਨਾਂ ਦੇ ਘਰੇ ਜਾਂਦੇ ਸੀ।
ਹੂੰ। ਹੂੰ। ਜੀ। ਹੂੰ। ਹਾਂ।
ਉੱਥੇ ਜਾ ਕੇ ਉਹਨਾਂ ਦੀ ਮਾਰ ਕੁੱਟ ਕਰਦੇ ਸੀ, ਉਹਨਾਂ ਤੋਂ ਲੁੱਟ ਖੋਹ ਕਰਦੇ ਸੀ, ਉਹਨਾਂ ਦੇ ਪੈਸੇ ਖੋਹਦੇ ਸੀ, ਉਹਨਾਂ ਦੀਆਂ ਚੀਜ਼ਾਂ ਚੱਕਦੇ ਸੀ, ਈਵਨ ਉਹਨਾਂ ਨੂੰ ਗਨ ਡਾਊਨ ਕਰਕੇ ਉਹਨਾਂ ਨੂੰ ਲੰਮੇ ਸਮੇਂ ਤੱਕ ਯੂਜ਼ ਕਰਦੇ ਰਹੇ ਤੇ ਉਹਨਾਂ ਚੋਂ ਤਿੰਨ ਜਣੇ ਫੜੇ ਗਏ ਤੇ ਇੱਕ ਜਣਾ ਹਜੇ ਫਰਾਰ ਚੱਲ ਰਿਹਾ ਬਈ।
ਜੀ। ਜੀ। ਹੂੰ। ਅੱਛਾ।
ਆਪਣੀ ਇਹ ਵੀਡੀਓ ਕੈਨੇਡਾ ਭਗਤ ਤੇ ਕੈਨੇਡਾ ਭੇਡਾਂ ਨੂੰ ਮੈਂ ਸਾਫ਼ ਸ਼ਬਦਾਂ 'ਚ ਕਹਾਂ ਤਾਂ ਬਹੁਤ ਚੁੱਭਦੀ ਹੈ।
ਹੂੰ। ਹਾਂ।
ਆਪਣੇ ਪੰਜਾਬੀਆਂ ਨੇ ਆਪਦੀਆਂ ਸਕੀਆਂ ਭੈਣਾਂ ਨਾਲ ਵਿਆਹ ਕਰਾਇਆ ਤੇ ਉਹਨਾਂ ਨੂੰ ਕੈਨੇਡਾ ਲੈ ਕੇ ਗਏ।
ਜੀ। ਹੂੰ।
ਇੱਕ ਈਵਨ ਨਾ ਲਾਸਟ ਵੀਕ ਰਿਪੋਰਟ ਆਈ ਸੀਗੀ ਕੈਨੇਡਾ ਦੇ, ਜਦੋਂ ਟਰੂਡੋ ਤੇ ਜਗਮੀਤ ਸਿੰਘ ਦੀ ਸਰਕਾਰ ਸੀ ਨਾ ਬਾਈ, ਇਹਨਾਂ ਨੇ ਸਤਾਰਾਂ ਹਜ਼ਾਰ ਤੋਂ ਵੱਧ ਅੱਤਵਾਦੀਆਂ, ਗੈਂਗਸਟਰਾਂ ਤੇ ਜਿਹੜੇ ਜਿਵੇਂ ਕਹਿੰਦੇ ਨੇ ਮਾੜੇ ਅਨਸਰਾਂ ਨੂੰ ਵੀਜ਼ੇ ਦਿੱਤੇ ਆ।
ਜੀ। ਜੀ, ਜੀ।
ਪੰਜਾਬੀਆਂ ਨੇ ਕਾਰਾਂ ਵੀ ਲਈਆਂ ਤੇ ਗਲਤ ਨੰਬਰ ਪਲੇਟਾਂ ਵੀ ਲਈਆਂ।
ਜੀ।
ਕਿਸੇ ਦੇ ਮਗਰ ਸ਼ਰਾਬੀ ਲਿਖਿਆ ਹੋਇਆ, ਕਿਸੇ ਦੇ ਪਿੱਛੇ ਜੀਜਾ ਲਿਖਿਆ ਹੋਇਆ, ਕਈ ਇਹੋ ਜਿਹੇ ਇਹੋ ਜਿਹੇ ਸ਼ਬਦ ਲਿਖੇ ਹੋਏ ਆ ਜਿਹੜੇ ਆਪਾਂ ਨੂੰ ਇੱਥੇ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ, ਹਨਾ।
ਹੂੰ। ਜੀ। ਹੂੰ। ਜੀ, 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 ਜੀ।
ਜੇ ਇੱਦਾਂ ਹੀ ਚੱਲਦਾ ਰਿਹਾ, ਇੱਦਾਂ ਹੀ ਮਹਿੰਗਾਈ ਚੱਲਦੀ ਰਹੀ, ਦੋ ਹਜ਼ਾਰ ਚਾਲੀ ਤੱਕ, ਇਹ ਡਾਟਾ ਹੈ ਗੂਗਲ ਤੇ ਜਾ ਕੇ, ਕੋਈ ਭੈਣ ਭਰਾ ਜੇ ਸੋਚਦਾ ਕਿ ਅਸੀਂ ਐਵੇਂ ਕਹਿ ਰਹੇ ਹਾਂ ਕਿ ਗੂਗਲ ਤੇ ਡਾਟਾ ਪਿਆ, ਦੋ ਹਜ਼ਾਰ ਚਾਲੀ ਤੱਕ ਸੱਠ ਤੋਂ ਅੱਸੀ ਪਰਸੈਂਟ ਬੰਦਿਆਂ ਨੂੰ ਕੈਨੇਡਾ 'ਚ ਰੋਟੀ ਨਹੀਂ ਮਿਲਣੀ।
ਜੀ। ਜੀ, ਜੀ। ਹੂੰ। ਜੀ। ਜੀ, ਜੀ, ਜੀ।
ਆਪਣੇ ਲੋਕਾਂ ਨੇ ਹੀ ਪੰਜਾਬੀ ਸਟੋਰਾਂ ਤੇ ਰੱਖ ਕੇ ਡੋਡੇ ਵੇਚੇ, ਚੈਣੀਆਂ ਖੇਣੀਆਂ ਵੇਚੀਆਂ, ਕਾਮਣੀਆਂ ਵੇਚੀਆਂ ਤੇ ਆਪਣੇ ਲੋਕਾਂ ਨੇ ਹੀ ਖਰੀਦੀਆਂ।
ਜੀ। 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 ਜੀ, ਤੇ ਮੈਨੂੰ ਲੱਗਦਾ ਵੀ ਬਹੁਤ ਸਾਰੇ ਕੈਨੇਡਾ ਭਗਤਾਂ ਦੇ ਭੁਲੇਖੇ ਦੂਰ ਹੋਣਗੇ। ਕੁਝ ਲੋਕਾਂ ਨੇ ਨਾ ਕੈਨੇਡਾ ਦੇ ਨਾਂ ਤੇ ਆਪਦੇ ਰਿਸ਼ਤੇਦਾਰਾਂ ਨੂੰ ਬੜਾ ਬਲੈਕਮੇਲ ਕੀਤਾ ਗਾ, ਵੀ ਦਸ ਵੀਹ ਸਾਲ ਇਸੇ ਚੱਕਰ 'ਚ ਹੀ ਬਲੈਕਮੇਲ ਕਰਦੇ ਰਹੇ, ਤੁਹਾਡੇ ਮੁੰਡੇ ਨੂੰ ਲੈ ਜਾਂਗੇ ਜੀ ਅਸੀਂ, ਤੁਹਾਡੀ ਕੁੜੀ ਨੂੰ ਲੈ ਜਾਂਗੇ, ਉੱਥੇ ਆਏ ਆ ਜੀ, ਉੱਥੇ ਫਲਾਨਾ, ਉੱਥੇ ਧਿਉਂਕਾ ਹੈਗਾ, ਵੀ ਇੰਨੇ ਵੱਡੇ ਜਾਣੀ ਕਿ ਹਵਾਈ ਕਿਲੇ ਉਹਨਾਂ ਦੇ ਮਨਾਂ 'ਚ ਉਸਾਰੇ ਗਏ, ਜਿਹਦੇ ਕਰਕੇ ਜਿਹੜਾ ਹੈਗਾ ਨਾ ਪੰਜਾਬ ਦੀ ਇੱਕ ਖਾਸ ਕਹਿ ਲਓ ਵੀ ਪਾਪੂਲੇਸ਼ਨ ਹੈ, ਉਹਨਾਂ ਦੇ ਦਿਮਾਗ 'ਚ ਇਹ ਗੱਲ ਵੜ ਗਈ ਵੀ ਉੱਥੇ ਪਤਾ ਨਹੀਂ ਕੀ ਆ। ਉਹ ਹੌਲੀ ਹੌਲੀ ਗੱਲ।
ਹਾਲ ਜੀ, ਤੁਸੀਂ ਜੁੜ ਚੁੱਕੇ ਹੋ back to motherland Punjab channel ਦੇ ਨਾਲ ਤੇ ਮੈਂ ਹਾਂ karanaulakh. ਅੱਜ ਆਪਣੇ ਨਾਲ ਜੁੜੇ ਹੋਏ ਆ ਬਾਈ Gavy Chauhan, Gavy Chauhan ਵਲੌਗਸ ਤੋਂ। ਅੱਜ ਦਾ ਮੁੱਦਾ ਫੇਰ ਆਪਣਾ ਉਹੀ ਹੈ ਕਿ ਆਪਾਂ ਕੈਨੇਡਾ 'ਚ ਹੋ ਰਹੀਆਂ ਹਲਚਲ ਤੇ ਕੈਨੇਡਾ ਨੂੰ ਪੰਜਾਬੀਆਂ ਨੇ ਜਾਂ ਆਪਣੇ ਲੋਕਾਂ ਨੇ ਕਿਵੇਂ ਡੁਬੋਇਆ, ਹਨਾ, ਉਸੇ ਵਿਸ਼ੇ ਤੇ ਆਪਾਂ ਅੱਜ ਫੇਰ ਗੱਲ ਕਰਾਂਗੇ। ਬਾਈ Gavy Chauhan ਨੂੰ ਮਿਲਦੇ ਹਾਂ ਤੇ ਬਾਈ ਨਾਲ ਕਰਦੇ ਹਾਂ ਗੱਲਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਔਲਖ ਸਾਹਿਬ, ਠੀਕ ਹੋ?
ਵਧੀਆ ਬਾਈ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਬਸ ਸਭ ਪ੍ਰਮਾਤਮਾ ਦੀ ਕਿਰਪਾ।
ਜਿਵੇਂ ਆਪਾਂ ਪਿਛਲੇ ਆਪਣੇ ਹਫਤੇ ਇੰਟਰਵਿਊ ਕੀਤੀ ਸੀ, ਹਾਂ, ਉਹਦੇ 'ਚ ਆਪਾਂ ਦੱਸਿਆ ਸੀਗਾ ਕਿ ਪੰਜਾਬੀਆਂ ਨੇ ਕੈਨੇਡਾ ਨੂੰ ਕਿਵੇਂ ਡੁਬੋਇਆ।
ਜੀ ਜੀ ਜੀ। ਹੂੰ ਹੂੰ।
ਤੇ ਉਸੇ ਚੀਜ਼ ਨੂੰ ਆਪਾਂ ਜਾਰੀ ਕਰਦੇ ਹੋਏ ਉਹਨੂੰ ਅੱਗੇ ਲੈ ਕੇ ਜਾਂਦੇ ਹਾਂ ਆਪਾਂ ਅੱਜ।
ਜੀ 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 ਜੀ।
ਤੋਂ ਪਹਿਲਾਂ ਮੈਂ ਉੱਥੋਂ ਹੀ ਗੱਲ ਸ਼ੁਰੂ ਕਰੂੰਗਾ ਜਿੱਥੇ ਆਪਾਂ ਲਾਸਟ ਹਫਤੇ ਛੱਡੀ ਸੀ ਕਿ ਪੰਜਾਬੀਆਂ ਨੇ ਕੈਨੇਡਾ ਨੂੰ ਕਿਵੇਂ ਉਜਾੜਿਆ।
ਹੂੰ ਹੂੰ ਹੂੰ।
ਉਸੇ ਲੜੀ ਤਹਿਤ ਤਾਂ ਪਹਿਲੀ ਚੀਜ਼ ਇਹ ਹੈ ਕਿ ਆਪਣੇ ਪੰਜਾਬੀਆਂ ਨੇ ਆਪਦੀਆਂ ਸਕੀਆਂ ਭੈਣਾਂ ਨਾਲ ਵਿਆਹ ਕਰਾਇਆ ਤੇ ਉਹਨਾਂ ਨੂੰ ਕੈਨੇਡਾ ਲੈ ਕੇ ਗਏ।
ਜੀ। ਹੂੰ।
ਠੀਕ ਹੈ, ਸਹੁਰਿਆਂ ਨੇ ਆਪਦੀਆਂ ਜਿਵੇਂ ਕਹਿੰਦੇ ਹੁੰਦੇ ਆ ਨੂੰਹਾਂ ਨਾਲ, ਧੀਆਂ ਨਾਲ ਵਿਆਹ ਕਰਾਏ।
ਜੀ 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 ਜੀ।
ਠੀਕ ਹੈ, ਜਾਂ ਆਪਦੀਆਂ ਭਤੀਜੀਆਂ ਨਾਲ ਵਿਆਹ ਕਰਾਏ ਤੇ ਉਹਨਾਂ ਨੂੰ ਕੈਨੇਡਾ ਲੈ ਕੇ ਗਏ।
ਜੀ। ਹੂੰ ਹੂੰ।
ਠੀਕ ਹੈ, ਆਪਣੇ ਲੋਕਾਂ ਨੇ ਹੀ ਪੰਜਾਬੀ ਸਟੋਰਾਂ ਤੇ ਰੱਖ ਕੇ ਡੋਡੇ ਵੇਚੇ, ਚੈਣੀਆਂ ਖੇਣੀਆਂ ਵੇਚੀਆਂ, ਕਾਮਣੀਆਂ ਵੇਚੀਆਂ ਤੇ ਆਪਣੇ ਲੋਕਾਂ ਨੇ ਹੀ ਖਰੀਦੀਆਂ।
ਜੀ। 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 ਜੀ।
ਠੀਕ ਹੈ, ਆਪਣੇ ਲੋਕਾਂ ਨੇ ਉਹ ਕੋਈ ਚੀਜ਼ ਨਹੀਂ ਛੱਡੀ ਜਿਹੜੀ ਜਿਵੇਂ ਕਹਿੰਦੇ ਹੁੰਦੇ ਪੰਜਾਬ ਚੋਂ ਨਹੀਂ ਸੀ ਯੂਜ਼ ਕਰਦੇ, ਜਿਹੜੀ ਉੱਥੇ ਨਾ ਪਹੁੰਚੀ।
ਹਾਂਜੀ ਹਾਂਜੀ ਹਾਂਜੀ।
ਆਪਣੇ ਲੋਕਾਂ ਨੇ ਹੀ ਫੇਕ ਡਾਕੂਮੈਂਟ ਬਣਾਏ,
ਹੂੰ।
ਘਰ ਬਾਏ ਕੀਤੇ, ਮਾਰਗੇਜ ਫਰਾਡ ਕੀਤੇ।
ਜੀ।
ਪਿਛਲੇ ਦਿਨਾਂ 'ਚ ਕਈ ਬੰਦੇ ਹੈਗੇ ਜਿਹੜੇ ਮਾਰਗੇਜ ਫਰਾਡ 'ਚ ਫੜੇ ਵੀ ਗਏ ਆ।
ਅੱਛਾ। ਹੂੰ।
ਹਾਂਜੀ, ਉਹਨਾਂ ਦੇ ਹੁਣ ਇਨਕੁਆਇਰੀ ਚੱਲ ਰਹੀ ਹੈ, ਉਹਨਾਂ ਤੇ ਹੁਣ ਕੇਸ ਚੱਲ ਰਹੇ ਆ।
ਜੀ। ਜੀ।
ਇਹ ਸਾਰਾ ਕੁਝ ਸਾਰਾ ਕੁਝ ਜਿਵੇਂ ਕਹਿੰਦੇ ਆਪਣੇ ਪੰਜਾਬੀਆਂ ਨੇ ਹੀ ਕੀਤਾ ਲੰਮੇ ਸਮੇਂ ਤੋਂ, ਤੇ ਇਹ ਸਭ ਤੋਂ ਵੱਡੇ ਕਾਰਨ ਹੈ ਜਿਹਦੇ ਕਾਰਨ ਜਿਵੇਂ ਕਹਿੰਦੇ ਕੈਨੇਡਾ ਡੁੱਬਦਾ ਡੇ ਬਾਈ ਡੇ ਡੁੱਬਦਾ ਹੀ ਜਾ ਰਿਹਾ।
ਹੂੰ ਹੂੰ। ਹੂੰ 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 ਹੂੰ।
ਜਿਵੇਂ ਪਿਛਲੇ ਲੰਮੇ ਸਮੇਂ 'ਚ ਆਪਣੇ ਜਵਾਕ ਇੱਥੋਂ ਗਏ ਹਨਾ, ਉਹਨਾਂ ਨੇ ਪੰਜਾਬੀਆਂ ਨੇ ਕਾਰਾਂ ਵੀ ਲਈਆਂ ਤੇ ਗਲਤ ਨੰਬਰ ਪਲੇਟਾਂ ਵੀ ਲਈਆਂ।
ਜੀ।
ਕਿਸੇ ਦੇ ਮਗਰ ਸ਼ਰਾਬੀ ਲਿਖਿਆ ਹੋਇਆ, ਕਿਸੇ ਦੇ ਪਿੱਛੇ ਜੀਜਾ ਲਿਖਿਆ ਹੋਇਆ, ਕਈ ਇਹੋ ਜਿਹੇ ਇਹੋ ਜਿਹੇ ਸ਼ਬਦ ਲਿਖੇ ਹੋਏ ਆ ਜਿਹੜੇ ਆਪਾਂ ਨੂੰ ਇੱਥੇ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਹਨਾ।
ਹੂੰ। ਜੀ। ਹੂੰ। ਜੀ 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 ਜੀ।
ਆਪਣੇ ਹੀ ਪੰਜਾਬੀਆਂ ਨੇ ਪੰਜ ਸੌ ਵਾਲੀਆਂ ਬੇਸਮੈਂਟਾਂ ਆਪਣੇ ਹੀ ਸਟੂਡੈਂਟਾਂ ਨੂੰ ਹਜ਼ਾਰ ਹਜ਼ਾਰ ਡਾਲਰ ਤੇ ਰੈਂਟ ਤੇ ਦਿੱਤੀਆਂ ਤੇ ਉਹਨਾਂ ਦਾ ਖੂਨ ਵੀ ਚੂਸਿਆ।
ਹੂੰ। ਜੀ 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 ਜੀ।
ਇੱਕ ਚੀਜ਼ ਮੈਂ ਇਹਦੇ 'ਚ ਹੋਰ ਐਡ ਕਰ ਦੇਣਾ ਚਾਹੁੰਦਾ ਕਿ ਜਿਵੇਂ ਤੁਸੀਂ ਕਿਹਾ ਕਿ ਕੈਨੇਡਾ ਹਾਊਸਿੰਗ ਮਾਰਕੀਟ ਜਾਂ ਕੈਨੇਡਾ ਨਿਘਾਰ ਵੱਲ ਜਾ ਰਿਹਾ ਤੇ ਲੋਕ ਕਹਿ ਰਹੇ ਇਹ ਚੀਜ਼ ਸੁਧਰ ਜੂਗੀ ਜਾਂ ਇਹ ਠੀਕ ਹੋ ਜੂਗੀ।
ਹੂੰ। ਹਾਂ। ਹੂੰ।
ਮੈਂ ਇਹਦੇ 'ਚ ਇੱਕ ਗੱਲ ਐਡ ਕਰ ਦਿਆਂ, ਜੇ ਇਸ ਹਿਸਾਬ ਨਾਲ ਜਿਸ ਹਿਸਾਬ ਨਾਲ ਕੈਨੇਡਾ 'ਚ ਅਨਇੰਪਲੋਇਮੈਂਟ ਚੱਲ ਰਹੀ ਹੈ, ਜਿਸ ਹਿਸਾਬ ਨਾਲ ਕੈਨੇਡਾ ਜਾ ਰਿਹਾ, ਜੇ ਇੱਦਾਂ ਹੀ ਚੱਲਦਾ ਰਿਹਾ, ਇੱਦਾਂ ਹੀ ਮਹਿੰਗਾਈ ਚੱਲਦੀ ਰਹੀ, ਦੋ ਹਜ਼ਾਰ ਚਾਲੀ ਤੱਕ, ਇਹ ਡਾਟਾ ਹੈ ਗੂਗਲ 'ਤੇ ਜਾ ਕੇ, ਕੋਈ ਭੈਣ ਭਰਾ ਜੇ ਸੋਚਦਾ ਕਿ ਅਸੀਂ ਐਵੇਂ ਹੀ ਕਹਿ ਰਹੇ ਹਾਂ ਕਿ ਗੂਗਲ 'ਤੇ ਡਾਟਾ ਪਿਆ, ਦੋ ਹਜ਼ਾਰ ਚਾਲੀ ਤੱਕ ਸੱਠ ਤੋਂ ਅੱਸੀ ਪਰਸੈਂਟ ਬੰਦਿਆਂ ਨੂੰ ਕੈਨੇਡਾ 'ਚ ਰੋਟੀ ਨਹੀਂ ਮਿਲਣੀ, ਲੋਕ ਰੋਟੀ ਨਹੀਂ ਅਫੋਰਡ ਕਰ ਸਕਣਗੇ।
ਜੀ। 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 ਜੀ ਜੀ। ਹੂੰ। ਜੀ। ਜੀ ਜੀ ਜੀ। ਜੀ।
ਇਹ ਜਿਵੇਂ ਮੈਂ ਇਹ 'ਚ ਨਾ ਇੱਕ ਗੱਲ ਐਡ ਕਰਦਾ ਕਿ ਪਿਛਲੇ ਸਮੇਂ 'ਚ ਜਿਹੜੇ ਫੂਡ ਬੈਂਕ ਹੈ ਨਾ, ਉਹਨਾਂ ਨੂੰ ਖੋਲ੍ਹਿਆ ਗਿਆ ਸੀ ਹੋਮਲੈਸ ਬੰਦਿਆਂ ਲਈ, ਹੈ ਨਾ, ਜਾਂ ਜਿਹੜੇ ਬੰਦੇ ਸੜਕਾਂ 'ਤੇ ਰਹਿੰਦੇ ਸੀ, ਟੈਂਟਾਂ 'ਚ ਰਹਿੰਦੇ ਸੀ, ਉਹ ਤਾਂ ਜੋ ਫੂਡ ਖਾ ਸਕਣ, ਹੈ ਨਾ।
ਜੀ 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 ਜੀ। ਜੀ। ਜੀ ਜੀ ਜੀ।
ਪਰ ਆਪਣੇ ਕੈਨੇਡਾ 'ਚ ਡੇ ਬਾਈ ਡੇ ਜਿਵੇਂ ਨਿਘਾਰ ਆਉਂਦਾ ਗਿਆ, ਸਟੂਡੈਂਟਾਂ ਨੂੰ ਵੀ ਫੂਡ ਬੈਂਕਾਂ ਦਾ ਰਾਹ ਕਰਨਾ ਪਿਆ।
ਹੂੰ। ਜੀ।
ਗੁਰੂ ਘਰਾਂ ਨੇ ਬਹੁਤ ਸਾਰੇ ਲੰਗਰ ਲਾਏ ਆ, ਕੈਲਗਰੀ 'ਚ ਲੰਗਰ ਲੱਗਦਾ ਹੈ ਨਾ, ਹੋਰ ਕਈ ਜਿਵੇਂ ਟੋਰਾਂਟੋ 'ਚ ਲੰਗਰ ਲੱਗਦੇ ਆ, ਅਤੇ ਮੈਜੋਰਟੀ ਉੱਥੇ ਆਪਣੇ ਸਟੂਡੈਂਟ ਹੀ ਹੁੰਦੇ ਆ।
ਜੀ। ਹੂੰ। ਬਿਲਕੁਲ।
ਦੂਜੀ ਚੀਜ਼ ਆ, ਆਪਾਂ ਜਦੋਂ ਕੈਨੇਡਾ ਗਏ ਨਾ, ਬਹੁਤ ਸਾਰੀਆਂ ਚੀਜ਼ਾਂ ਆਪਣੇ ਨਾਲ ਹੀ ਲੈ ਗਏ, ਹੈ ਨਾ।
ਜੀ ਜੀ ਜੀ।
ਉਹਦੇ 'ਚ ਉਹਦੇ 'ਚ ਜਿਵੇਂ ਹੁਣ ਤੁਸੀਂ ਦੇਖਿਆ ਹੋਣਾ, ਥੋੜ੍ਹੇ ਕੁ ਦਿਨ ਪਹਿਲਾਂ ਕਪਿਲ ਸ਼ਰਮਾ ਨੇ ਆਪਦਾ ਕੈਪਸ ਕੈਫੇ ਖੋਲ੍ਹਿਆ ਸੀਗਾ ਸਰੀ।
ਜੀ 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 ਜੀ।
ਉਹਦੇ ਤੇ ਸ਼ੂਟਿੰਗ ਹੋਈ ਹੈ, ਉਹਦੇ ਤੋਂ ਪੈਸੇ ਮੰਗੇ ਗਏ ਆ, ਹਨਾ।
ਹੂੰ ਹੂੰ ਹੂੰ
ਕਿਉਂਕਿ ਆਮ ਤੌਰ ਤੇ ਆਪਣੇ ਲੋਕ ਕੀ ਕਹਿੰਦੇ ਜੀ, ਪੰਜਾਬ 'ਚ ਡਰੱਗ ਹੈ ਜੀ, ਗੈਂਗ ਹੈ ਜੀ, ਗੋਲੀ ਚੱਲਦੀ ਹੈ, ਹਨਾ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਕੈਨੇਡਾ 'ਚ ਵੀ ਰੋਜ਼ ਹੋ ਰਹੀਆਂ।
ਰੋਜ਼ ਹੋ ਰਹੀਆਂ, ਹਾਂ।
ਕੈਨੇਡਾ ਦੇ ਕੈਨੇਡਾ ਦੇ ਇੱਕ ਬੈਂਕਟ ਹਾਲ ਤੇ ਪਿਛਲੇ ਹਫਤੇ ਸਰੀ 'ਚ ਗੋਲੀਆਂ ਚੱਲੀਆਂ ਸੀ ਤੇ ਉਹਦੇ ਜਿਹੜੇ ਓਨਰ ਉਹ ਤੋਂ ਵੀ ਪੈਸੇ ਮੰਗੇ ਗਏ।
ਹਾਂ। ਹੂੰ ਪਰ ਇਹ ਇਹ ਜਿਹੜੀ ਗੱਲ ਤੁਸੀਂ ਕਰ ਰਹੇ ਆ, ਇਹਦੇ ਬਾਰੇ ਕੋਈ ਉੱਥੋਂ ਦੇ ਜਿਹੜੇ ਗਿਣੇ ਚੁਣੇ ਬੰਦੇ ਹੀ ਆ ਜਿਹੜੇ ਆਵਾਜ਼ ਉਠਾਉਂਦੇ ਆ, ਅਦਰਵਾਈਜ਼ ਲੋਕ ਇਹ ਗੱਲ ਹੀ ਨਹੀਂ ਕਰਦੇ।
ਠੀਕ ਹੈ।
ਉਹਨਾਂ ਨੂੰ ਇਹ ਆ ਵੀ ਜੇ ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ ਪਤਾ ਨਹੀਂ ਸ਼ਾਇਦ ਸਾਡੀ ਸੱਚਾਈ ਨਾ ਪਤਾ ਲੱਗ ਜੇ, ਜਾਂ ਹੋ ਸਕਦਾ ਵੀ ਸਾਡੇ, ਜਿਵੇਂ ਆਪਾਂ ਪੰਜਾਬੀ 'ਚ ਕਹਿ ਲਓ ਵੀ ਸਾਡੇ ਨੰਬਰ ਨਾ ਡਾਊਨ ਹੋ ਜਾਣ।
ਇੱਕ ਈਵਨ ਨਾ ਲਾਸਟ ਵੀਕ ਰਿਪੋਰਟ ਆਈ ਸੀਗੀ ਕੈਨੇਡਾ ਦੇ, ਜਦੋਂ ਟਰੂਡੋ ਤੇ ਜਗਮੀਤ ਸਿੰਘ ਦੀ ਸਰਕਾਰ ਸੀ ਨਾ ਬਾਈ, ਇਹਨਾਂ ਨੇ ਸਤਾਰਾਂ ਹਜ਼ਾਰ ਤੋਂ ਵੱਧ ਅੱਤਵਾਦੀਆਂ, ਗੈਂਗਸਟਰਾਂ ਤੇ ਜਿਹੜੇ ਜਿਵੇਂ ਕਹਿੰਦੇ ਨੇ ਮਾੜੇ ਅਨਸਰਾਂ ਨੂੰ ਵੀਜ਼ੇ ਦਿੱਤੇ ਆ।
ਜੀ ਜੀ ਜੀ
ਉਹ ਰਿਪੋਰਟ ਪਿਛਲੇ ਹਫਤੇ ਨਿਕਲ ਕੇ ਆਈ।
ਜੀ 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 ਜੀ
ਠੀਕ ਹੈ, ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਕੈਨੇਡਾ ਕਿਸ ਪਾਸਿਓਂ ਚੰਗਾ ਰਹਿ ਗਿਆ, ਜਾਂ ਕੈਨੇਡਾ ਦੇ ਹਾਲਾਤ ਇੰਡੀਆ ਨਾਲੋਂ ਚੰਗੇ ਆ ਜਾਂ ਪੰਜਾਬ ਨਾਲੋਂ ਚੰਗੇ ਆ ਕਿ ਮਾੜੇ ਆ?
ਜੀ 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 ਮੈਂ ਤਾਂ ਔਲਖ ਸਾਹਿਬ ਇੱਕ ਹੋਰ ਬਹੁਤ ਵੱਡੀ ਜਿਹੜੀ ਕੌੜੀ ਸੱਚਾਈ ਹੈ ਹੈਗੀ ਆ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵੀ ਮੈਂ ਜੋ ਆਬਜ਼ਰਵ ਕੀਤਾ ਨਾ ਆਪਦੇ ਆਲੇ ਦੁਆਲੇ, ਵੀ ਜਿਹੜੇ ਲੋਕਾਂ ਨੇ, ਕੁਝ ਲੋਕਾਂ ਨੇ ਨਾ ਕੈਨੇਡਾ ਦੇ ਨਾਂ ਤੇ ਆਪਦੇ ਰਿਸ਼ਤੇਦਾਰਾਂ ਨੂੰ ਬੜਾ ਬਲੈਕਮੇਲ ਕੀਤਾ ਗਾ, ਵੀ ਦਸ ਵੀਹ ਸਾਲ ਇਸੇ ਚੱਕਰ 'ਚ ਹੀ ਬਲੈਕਮੇਲ ਕਰਦੇ ਰਹੇ, ਤੁਹਾਡੇ ਮੁੰਡੇ ਨੂੰ ਲੈ ਜਾਂਗੇ ਜੀ ਅਸੀਂ, ਤੁਹਾਡੀ ਕੁੜੀ ਨੂੰ ਲੈ ਜਾਂਗੇ, ਉੱਥੇ ਆਏ ਆ ਜੀ, ਉੱਥੇ ਫਲਾਨਾ, ਉੱਥੇ ਧਿਉਂਕਾ ਹੈਗਾ, ਵੀ ਇੰਨੇ ਵੱਡੇ ਜਾਣੀ ਕਿ ਹਵਾਈ ਕਿਲੇ ਉਹਨਾਂ ਦੇ ਮਨਾਂ 'ਚ ਉਸਾਰੇ ਗਏ, ਜਿਹਦੇ ਕਰਕੇ ਜਿਹੜਾ ਹੈਗਾ ਨਾ ਪੰਜਾਬ ਦੀ ਇੱਕ ਖਾਸ ਕਹਿ ਲਓ ਵੀ ਪਾਪੂਲੇਸ਼ਨ ਹੈ, ਉਹਨਾਂ ਦੇ ਦਿਮਾਗ 'ਚ ਇਹ ਗੱਲ ਵੜ ਗਈ ਵੀ ਉੱਥੇ ਪਤਾ ਨਹੀਂ ਕੀ ਆ। ਉਹ ਹੌਲੀ ਹੌਲੀ ਗੱਲ ਫੈਲਦੀ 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 ਲੋਕਾਂ ਦੇ ਮਨਾਂ ਦੇ ਵਿੱਚ ਘਰ ਕਰ ਗਈ ਤੇ ਲੋਕਾਂ ਨੇ ਬਸ ਇੱਕ ਟਾਰਗੇਟ ਬਣਾ ਲਿਆ ਵੀ ਅਸੀਂ ਹੋਰ ਕਿਤੇ ਨਹੀਂ ਜਾਣਾਗਾ, ਅਸੀਂ ਬੱਸ ਚੜ੍ਹ ਕੇ ਲੁਧਿਆਣੇ ਚੰਡੀਗੜ੍ਹ ਨਹੀਂ ਅਸੀਂ ਜਾਣਾ, ਅਸੀਂ ਸਿੱਧਾ ਜਹਾਜ਼ ਲੈ ਕੇ ਤੇ ਅਸੀਂ ਕੈਨੇਡਾ ਹੀ ਲੈਂਡ ਕਰਨਾ ਹੈ।
ਬਿਲਕੁਲ ਬਿਲਕੁਲ ਬਾਈ, ਮੈਂ ਤੁਹਾਡੀ ਇਸ ਗੱਲ ਦੇ ਵਿੱਚ ਨਾ ਐਡ ਕਰਦਾ। ਤੁਸੀਂ ਪਿਛਲੇ ਦਿਨਾਂ 'ਚ ਇੱਕ ਚੀਜ਼ ਦੇਖੀ ਹੋਣੀ ਹੈ ਕਿ ਬਹੁਤ ਸਾਰੇ, ਹਰ ਰੋਜ਼ ਮੈਂ ਇੱਕ ਪੋਸਟ ਪਾਉਣਾ, ਆਲਮੋਸਟ ਮਤਲਬ ਹਫਤੇ ਦੀਆਂ ਦੋ ਤਿੰਨ ਪੋਸਟ ਪਾਉਣਾ ਮੈਂ, ਜਿਹਦੇ 'ਚ ਮੈਂ ਦੱਸਦਾ ਕਿ ਪੰਜਾਬ ਆਹ ਬੰਦਾ ਸੀ, ਇਹ ਡਰਾ ਮਰ ਗਿਆ, ਹਨਾ, ਇਹਨੂੰ ਹਾਰਟ ਅਟੈਕ ਆ ਗਿਆ, ਇਹਨੇ ਫਾਹਾ ਲੈ ਲਿਆ, ਇਹਨੇ ਇਹ ਹੋ ਰਿਹਾ, ਤੇ ਨੜਿਨਵੇਂ ਪਰਸੈਂਟ ਬੱਚਿਆਂ ਨੂੰ ਹਾਰਟ ਅਟੈਕ ਆ ਰਹੇ ਕੈਨੇਡਾ 'ਚ, ਅੱਜ ਵੀ ਆ ਰਹੇ।
ਜੀ ਜੀ ਹੂੰ ਹੂੰ ਜੀ ਜੀ ਜੀ
ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ ਕਿ ਮਾੜੀ ਅਫੀਮ ਖਾ ਰਹੇ ਆ ਉਹ, ਜਾਂ ਉਹ ਉਹੋ ਜਿਹਾ ਨਸ਼ਾ ਲੈ ਰਹੇ ਆ ਜਿਹੜਾ ਉਹਨਾਂ ਦਾ ਬਾਡੀ ਇੱਕੋ ਦਮ ਰਿਐਕਟ ਕਰਦੀ ਹੈ ਤੇ ਹਾਰਟ ਫਰੀਜ਼ ਹੋ ਜਾਂਦਾ।
ਹੂੰ ਜੀ ਜੀ ਜੀ
ਤੇ ਆਪਣੇ ਪੰਜਾਬੀ ਜਾਂ ਇੱਥੋਂ ਦਾ ਭਾਈਚਾਰਾ ਜਾਣ ਬੁੱਝ ਕੇ ਉਹਨੂੰ ਹਾਰਟ ਅਟੈਕ ਦਾ ਨਾਂ ਦੇ ਕੇ ਜਾਂ ਉਹਨੂੰ ਹੋਰ ਰੰਗ ਦੇ ਕੇ ਪੇਸ਼ ਕਰਦਾ ਕਿ ਉਹ ਇੱਥੇ ਆਇਆ ਸੀ ਕਿਉਂਕਿ ਆਪਣੇ ਲਈ ਸ਼ਰਮ ਦੀ ਗੱਲ ਹੈ, ਹਨਾ।
ਹੂੰ ਬਿਲਕੁਲ ਬਿਲਕੁਲ। ਜੀ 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 ਜੀ
ਦੂਜੀ ਚੀਜ਼ ਜਿਹੜੀ ਆਪਾਂ ਕੈਨੇਡਾ ਦੀ ਮੰਦੀ ਦੀ ਗੱਲ ਕਰਦੇ ਆ ਨਾ, ਕਿ ਕੈਨੇਡਾ 'ਚ ਜਿਹੜੇ ਬੰਦੇ ਕਹਿੰਦੇ ਮੰਦੀ ਨਹੀਂ ਹੈਗੀ, ਮੰਦੀ ਨਹੀਂ ਹੈਗੀ, ਜਾਂ ਸਟੂਡੈਂਟਾਂ ਨੇ ਗੰਦ ਪਾਤਾ, ਸਟੂਡੈਂਟਾਂ ਨੇ ਆਹ ਕਰਤਾ, ਪੰਜਾਬ 'ਚੋਂ ਸਟੂਡੈਂਟ ਆਏ, ਉਹਨਾਂ ਨੇ ਟਾਇਰ ਬਰਨ ਕੀਤੇ, ਉਹਨਾਂ ਨੇ ਪਲਾਜ਼ਿਆਂ 'ਚ ਗੇੜੀਆਂ ਮਾਰੀਆਂ, ਹਨਾ।
ਹੂੰ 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 ਹੂੰ
ਸਟੂਡੈਂਟਾਂ ਨੂੰ ਜਿਹੜੇ ਪੁਰਾਣੇ ਗਏ ਅੱਸੀ ਨੱਬੇ ਦੇ ਬੰਦੇ, ਉਹ ਦੱਬ ਕੇ ਜਿਵੇਂ ਕਹਿੰਦੇ ਨੇ ਗਾਲਾਂ ਕੱਢਦੇ ਆ ਜਾਂ ਉਹਨਾਂ ਨੂੰ ਦੱਬ ਕੇ ਰੋਜ਼ ਭੰਡਦੇ ਆ, ਹਨਾ।
ਜੀ। ਹੂੰ।
ਉਹਨਾਂ ਉਹਨਾਂ ਨੂੰ ਮੈਂ ਇੱਕ ਚੀਜ਼ ਹੋਰ, ਪਿਛਲੇ ਥੋੜ੍ਹੇ ਦਿਨਾਂ ਪਹਿਲਾਂ ਜਿਹੜਾ ਇੱਕ ਕਾਂਡ ਹੋਇਆ, ਮੈਂ ਉਹਦੇ ਬਾਰੇ ਜਾਣੂ ਕਰਵਾਉਣਾ ਚਾਹੁੰਦਾ। ਮੋਸਟਲੀ ਬੰਦਿਆਂ ਨੂੰ ਪਤਾ ਹੀ ਹੋਣਾ, ਕੈਨੇਡਾ ਦੇ ਚਾਰ ਜੰਪਲ ਮੁੰਡੇ ਸਟੂਲੇ ਬਣ ਕੇ ਆਨਲਾਈਨ ਜਾਂਦੇ ਸੀ, ਆਨਲਾਈਨ ਡੇਟਿੰਗ ਐਪਸ 'ਤੇ ਜਾ ਕੇ ਪੰਜਾਬੀ, ਗੋਰੇ ਜਾਂ ਹੋਰ ਦੇਸ਼ਾਂ ਦੇ ਮੁੰਡਿਆਂ ਨੂੰ ਲੱਭਦੇ ਸੀ ਡੇਟਿੰਗ ਐਪ ਰਾਹੀਂ, ਉਹਨਾਂ ਨੂੰ ਮਿਲਣ ਲਈ ਬੁਲਾਉਂਦੇ ਸੀ ਜਾਂ ਮਿਲਣ ਲਈ ਉਹਨਾਂ ਦੇ ਘਰੇ ਜਾਂਦੇ ਸੀ।
ਜੀ। ਹੂੰ। ਹੂੰ। ਜੀ। ਹੂੰ। ਹਾਂ।
ਉੱਥੇ ਜਾ ਕੇ ਉਹਨਾਂ ਦੀ ਮਾਰ ਕੁੱਟ ਕਰਦੇ ਸੀ, ਉਹਨਾਂ ਤੋਂ ਲੁੱਟ ਖੋਹ ਕਰਦੇ ਸੀ, ਉਹਨਾਂ ਦੇ ਪੈਸੇ ਖੋਹਦੇ ਸੀ, ਉਹਨਾਂ ਦੀਆਂ ਚੀਜ਼ਾਂ ਚੱਕਦੇ ਸੀ, ਈਵਨ ਉਹਨਾਂ ਨੂੰ ਗਨ ਡਾਊਨ ਕਰਕੇ ਉਹਨਾਂ ਨੂੰ ਲੰਮੇ ਸਮੇਂ ਤੱਕ ਯੂਜ਼ ਕਰਦੇ ਰਹੇ ਤੇ ਉਹਨਾਂ ਚੋਂ ਤਿੰਨ ਜਣੇ ਫੜੇ ਗਏ ਤੇ ਇੱਕ ਜਣਾ ਹਜੇ ਫਰਾਰ ਚੱਲ ਰਿਹਾ ਬਾਈ।
ਜੀ। ਜੀ। ਹੂੰ। ਅੱਛਾ।
ਹਾਂਜੀ, ਸੋ ਇਹ ਇਸ ਇਹ ਸਭ ਦਰਸਾਉਂਦਾ ਵੀ ਕੈਨੇਡਾ ਦੇ ਵਿੱਚ ਅੱਜ ਸਭ ਕੁਝ ਠੀਕ ਨਹੀਂ ਹੈ।
ਹੂੰ। ਹੂੰ।
ਕੈਨੇਡਾ ਦੇ ਜਿਹੜੇ ਹਾਲਾਤ ਆ ਉਹ ਬਦ ਤੋਂ ਬੱਤਰ ਹੋ ਚੁੱਕੇ ਆ।
ਹੂੰ।
ਇਹ ਸਭ ਕੁਝ ਹੋ ਇਸ ਲਈ ਰਿਹਾ ਕਿਉਂਕਿ ਕੈਨੇਡਾ 'ਚ ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੋ ਗਈ ਹੈ।
ਬਹੁਤ ਜ਼ਿਆਦਾ।
ਕੈਨੇਡਾ ਦੇ ਵਿੱਚ ਤੁਸੀਂ ਲਾ ਲਓ ਵੀ ਲੰਮੇ ਸਮੇਂ ਤੋਂ ਲੋਕ ਜਿਹੜੇ ਹੈਲਥ ਸਿਸਟਮ ਨੂੰ ਪਿੱਟ ਰਹੇ ਆ, ਹੈਲਥ ਸਿਸਟਮ ਦੀ ਵੇਟ ਕਰ ਰਹੇ ਆ।
ਹੂੰ।
ਈਵਨ ਹੁਣ ਇੱਕ ਪਿਛਲੇ ਦਿਨਾਂ 'ਚ ਲੰਡਨ ਓਨਟਾਰੀਓ 'ਚ ਚਾਰ ਇੰਡੀਅਨ ਵੱਲੋਂ ਬਹੁਤ ਵੱਡਾ ਪੰਜਾਹ ਮਿਲੀਅਨ ਡਾਲਰ ਦਾ ਸਕੈਮ ਕੀਤਾ ਗਿਆ।
ਜੀ।
ਉਹਨਾਂ ਉਹਨਾਂ ਨੂੰ ਇੱਕ ਹਸਪਤਾਲ ਦਾ ਠੇਕਾ ਮਿਲਿਆ ਸੀਗਾ, ਬਾਰੀਆਂ, ਦਰਵਾਜ਼ੇ ਤੇ ਉਹ ਸਾਰੀਆਂ ਚੀਜ਼ਾਂ ਲਿਆਉਣ ਦਾ।
ਹੂੰ। ਜੀ।
ਉਹਦੇ ਫਰਜ਼ੀ ਡਾਕੂਮੈਂਟ ਬਣਾ ਕੇ, ਫਰਜ਼ੀ ਬਿੱਲ ਬਣਾ ਕੇ ਆਪਣੇ ਹਸਪਤਾਲ ਨੂੰ, ਸਰਕਾਰੀ ਹਸਪਤਾਲ ਨੂੰ ਪੰਜਾਹ ਮਿਲੀਅਨ ਡਾਲਰ ਦਾ ਚੂਨਾ ਲਾਇਆ ਆਪਣੇ ਇੰਡੀਅਨਸ ਨੇ।
ਜੀ।
ਤੇ ਇੱਕ ਚੀਜ਼ ਇਹਦੇ 'ਚ ਮੈਂ ਹੋਰ ਐਡ ਕਰ ਦੇਣਾ ਚਾਹੁੰਦਾ, ਆਪਣੇ ਜਿਹੜੇ ਬੰਦੇ ਕਹਿ ਦਿੰਦੇ ਆ ਇੰਡੀਆ ਦਾ ਹੈਲਥ ਸਿਸਟਮ ਮਾੜਾ ਹੈ ਜੀ, ਇੰਡੀਆ ਡੁੱਬ ਗਿਆ ਜੀ, ਇੰਡੀਆ ਸਰਕਾਰੀ ਹਸਪਤਾਲ 'ਚ, ਈਵਨ ਮੈਂ ਜਿਹੜੀ ਆਪਣੀ ਵੀਡੀਓ ਲਾਸਟ ਪਾਈ ਸੀ ਉਹ ਥੱਲੇ ਕਿਸੇ ਨੇ ਕਿਹਾ ਸੀਗਾ ਇੰਡੀਆ ਤਾਂ ਆਪਣੇ ਸਰਕਾਰੀ ਹਸਪਤਾਲਾਂ 'ਚ ਲੋਕ ਵੇਟ ਕਰਦੇ ਮਰ ਜਾਂਦੇ ਆ।
ਹੂੰ। ਜੀ। ਹੂੰ।
ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਕਦੇ ਕਦੇ ਕੈਨੇਡਾ 'ਚ ਹਸਪਤਾਲ ਜਾ ਕੇ ਵੇਖਿਆ, ਉਹਦੀ ਬਾਂਹ ਵੱਢ ਕੇ ਜਾਂ ਹੱਥ ਵੱਢ ਕੇ ਲੈ ਕੇ ਜਾਇਓ, ਜਾਂ ਕਦੇ ਰੱਬ ਨਾ ਕਰੇ ਤੁਹਾਡਾ ਵੱਢਿਆ ਜਾਵੇ, ਤੁਸੀਂ ਉੱਥੇ ਜਾ ਕੇ ਚੈੱਕ ਕਰਿਓ ਵੀ ਤੁਹਾਨੂੰ ਕਿੰਨੀ ਛੇਤੀ ਅਸਿਸਟੈਂਸ ਮਿਲਦੀ ਹੈ, ਤੁਹਾਡਾ ਉਹ ਹੱਥ ਜਾਂ ਬਾਂਹ ਦੁਬਾਰਾ ਚੱਲੂਗਾ ਕਿ ਨਹੀਂ।
ਹਾਂ। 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 ਜੀ। ਬਿਲਕੁਲ। ਜੀ, ਜੀ, ਜੀ।
ਕੈਨੇਡਾ ਦੇ ਵਿੱਚ ਪੰਜ ਲੱਖ ਚਾਲੀ ਹਜ਼ਾਰ ਬੰਦੇ ਹੈਗੇ ਆ ਜਿਨ੍ਹਾਂ ਕੋਲੇ ਆਪਦਾ ਫੈਮਿਲੀ ਡਾਕਟਰ ਹੀ ਹੈ ਨਹੀਂ ਗਾ ਜੀ।
ਜੀ, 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 ਬਿਲਕੁਲ ਸਹੀ ਹੈ, ਬਿਲਕੁਲ।
ਬਿਨਾਂ ਫੈਮਿਲੀ ਡਾਕਟਰ ਤੋਂ ਲੋਕ ਸਰਵਾਈਵ ਕਰ ਰਹੇ, ਉੱਥੇ ਡਾਕਟਰਾਂ ਦੀ ਵੀ ਬਹੁਤ ਜ਼ਿਆਦਾ ਕਮੀ ਆ ਚੁੱਕੀ ਹੈ।
ਜੀ। ਜੇ ਔਲਖ ਸਾਹਿਬ ਆਪਾਂ ਮੈਡੀਕਲ ਸਿਸਟਮ ਦੀ ਗੱਲ ਕਰੀਏ, ਖਾਸ ਕਰਕੇ ਕੈਨੇਡਾ ਵਰਗੇ ਮੁਲਕ ਦੀ, ਤਾਂ ਮੈਨੂੰ ਲੱਗਦਾ ਵੀ ਆਪਣੇ ਕੋਲੇ ਦਿਨ ਘਟ ਜਾਣਗੇ।
ਪਰ
ਆਪਾਂ ਜਿਹੜੀਆਂ ਸਟੋਰੀਆਂ, ਜੇ ਆਪਾਂ ਪੋਲ ਖੋਲ੍ਹਣ ਤੇ ਆ ਜਾਈਏ ਵੀ ਸਟੋਰੀਆਂ ਨਹੀਂ ਮੁੱਕਣੀਆਂ, ਦਿਨਾਂ ਦੀ ਕਮੀ ਹੋ ਜੂਗੀ। ਇਸ ਕਰਕੇ ਇਹ ਕਹਿ ਦੇਣਾ ਵੀ ਉੱਥੇ ਇਲਾਜ ਫ੍ਰੀ ਹੈ ਜੀ, ਉੱਥੇ ਤਾਂ ਇੱਦਾਂ, ਉੱਥੇ ਤਾਂ ਪੈਸਾ ਕੋਈ ਨਹੀਂ ਲੱਗਦਾ, ਉੱਥੇ ਪੈਸਾ ਵਾਕਈ ਕੋਈ ਨਹੀਂ ਲੱਗਦਾ। ਜਦੋਂ ਡਾਕਟਰਾਂ ਨੇ ਤੁਹਾਨੂੰ ਹੱਥ ਹੀ ਨਹੀਂ ਪਾਉਣਾ ਤੇ ਪੈਸਾ ਤਾਂ ਵਾਕਈ ਨਹੀਂ ਲੱਗਣਾਗਾ। ਜਦੋਂ ਬੰਦਾ ਕਹਿੰਦੇ ਹੁੰਦੇ ਆ ਪਿਆ ਹੀ ਚੜ੍ਹਾਈ ਕਰ ਜਾਂਦਾ, ਤੇ ਫਿਰ ਇਹੋ ਜਿਹੀ ਮੈਡੀਕਲ ਫੈਸਿਲਿਟੀ ਦਾ ਵੀ ਕੀ ਫਾਇਦਾ। ਇੱਕ ਹੋਰ
ਵੀਰੇ ਮੈਂ ਇਹਦੇ ਵਿੱਚ ਇੱਕ ਗੱਲ ਹੋਰ ਐਡ ਕਰਨੀ ਚਾਹੂੰਗਾ, ਪੰਜਾਬ ਇੱਕ ਬਹੁਤ ਛੋਟਾ ਸੂਬਾ ਹੈ ਜਿਹਨੂੰ ਲੋਕ ਕੈਨੇਡਾ ਨਾਲ ਕੰਪੇਅਰ ਕਰਦੇ ਆ, ਠੀਕ ਹੈ।
ਜੀ ਜੀ।
ਤੇ ਜਿਹੜੀ ਆਪਣੀ ਇਹ ਵੀਡੀਓ ਕੈਨੇਡਾ ਭਗਤ ਤੇ ਕੈਨੇਡਾ ਭੇਡਾਂ ਨੂੰ ਮੈਂ ਸਾਫ਼ ਸ਼ਬਦਾਂ 'ਚ ਕਹਾਂ ਤਾਂ ਬਹੁਤ ਚੁੱਭਦੀ ਹੈ।
ਹੂੰ ਹਾਂ
ਜਦੋਂ ਵੀ ਆਪਾਂ ਕੋਈ ਇੱਦਾਂ ਦੀ ਵੀਡੀਓ ਪਾਉਣੇ ਆ, ਹਮੇਸ਼ਾ ਉਹਨਾਂ ਦੇ ਕਮੈਂਟ ਹੁੰਦੇ ਆ, ਸਾਡਾ ਕੈਨੇਡਾ ਚੰਗਾ ਹੈ, ਤੁਸੀਂ ਕੈਨੇਡਾ ਛੱਡ ਦਿਓ, ਕਿ karanaulakh ਕੋਲੇ ਕੈਨੇਡੀਅਨ ਸਿਟੀਜ਼ਨ ਹੈ, ਕਿ ਗੈਵੀ ਕੋਲੇ ਕੈਨੇਡੀਅਨ ਸਿਟੀਜ਼ਨ ਹੈ।
ਹੂੰ ਹਾਂ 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 ਹਾਂ
ਮੈਂ ਔਨ ਵੀਡੀਓ ਅੱਜ ਇਹ ਗੱਲ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ, karanaulakh ਤੇ ਗੈਵੀ ਔਲਖ ਦੋਵੇਂ ਇੰਡੀਅਨ ਸਿਟੀਜ਼ਨ ਹੈ, ਠੀਕ ਹੈ।
ਹਾਂ ਹਾਂ
ਮੇਰੇ ਪਰਿਵਾਰ 'ਚ ਸਿਰਫ ਮੇਰੇ ਬੇਟੇ ਕੋਲੇ ਸਿਟੀਜ਼ਨ ਹੈ, ਸਾਡਾ ਸਾਰਾ ਪਰਿਵਾਰ ਪੀ ਆਰ ਹੈ ਕੈਨੇਡਾ ਦਾ।
ਹਾਂ ਜੀ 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 ਜੀ
ਤੇ ਲਗਭਗ ਅੱਧੇ ਪਰਿਵਾਰ ਦੀ ਸਾਡੇ ਜਿਹੜੀ ਪੀ ਆਰ ਹੈਗੀ ਹੈ ਉਹ ਐਕਸਪਾਇਰ ਹੋ ਚੁੱਕੀ ਹੈ, ਤੇ ਮੇਰੀ ਪੀ ਆਰ ਵੀ ਥੋੜ੍ਹੇ ਮਹੀਨੇ ਤੱਕ ਐਕਸਪਾਇਰ ਹੋ ਜਾਣੀ ਹੈ।
ਜੀ ਜੀ
ਜੇ ਕਿਸੇ ਨੇ ਵੇਖਣੀ ਹੈ, ਮੇਰੇ ਘਰੇ ਆ ਕੇ ਮੇਰੀ ਪੀ ਆਰ ਐਕਸਪਾਇਰੀ ਵੇਖ ਸਕਦਾ, ਨਾਲੇ ਮੈਂ ਚਾਹ ਪਿਆਊਂਗਾ, ਨਾਲੇ ਆਉਣ ਜਾਣ ਦੇ ਪੈਸੇ ਵੀ ਦੇਊਂਗਾ ਨਾਲ।
ਜੀ <laughs>
ਇਹ ਇਹ ਗੱਲ ਮੈਂ ਔਨ ਕੈਮਰਾ ਕਹਿ ਰਿਹਾ, ਠੀਕ ਹੈ, ਕਿਉਂਕਿ ਬਹੁਤੇ ਲੋਕਾਂ ਨੂੰ ਬਹੁਤ ਵੱਡਾ ਭੁਲੇਖਾ ਹੈ ਕਿ karanaulakh ਜਾਂ Gavy Chauhan ਸਿਟੀਜ਼ਨਸ਼ਿਪ ਲੈ ਕੇ ਕੈਨੇਡਾ ਦੀ ਇੰਡੀਆ ਬੈਠੇ ਆ।
ਜੀ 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 ਹਾਂ ਜੀ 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 ਮੈਂ
ਤੇ ਗੈਵੀ ਗੈਵੀ ਚੌਹਾਨ ਨੇ ਤਾਂ ਕਦੇ ਕੈਨੇਡਾ ਦਾ, ਜਿਵੇਂ ਕਹਿੰਦੇ ਹੁੰਦੇ ਆ, ਪਾਸਾ ਵੀ ਨਹੀਂ ਵੇਖਿਆ।
<laughs>
ਜਿਹਨੂੰ ਤੁਸੀਂ ਜਿਹਨੂੰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਗੈਵੀ ਚੌਹਾਨ ਕੈਨੇਡਾ ਦੀ ਸਿਟੀਜ਼ਨਸ਼ਿਪ ਲੈ ਕੇ ਬੈਠਾ, ਜਾਂ ਇਹ ਦੋਵੇਂ ਜਾ ਕੇ ਇੰਡੀਆ 'ਚ ਗੱਲਾਂ ਕਰਨ।
ਜੀ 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 ਜੀ
ਅਸੀਂ ਦੋਵੇਂ ਇੰਡੀਆ 'ਚ ਬਹਿ ਕੇ ਹੀ ਇਹ ਪੋਡਕਾਸਟ ਕਰਦੇ।
ਜੀ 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 ਪੰਜ ਵ- ਹੂੰ ਹੂੰ
ਜਿਹੜੇ ਲੋਕ ਕਹਿੰਦੇ ਆ ਨਾ ਕੈਨੇਡਾ ਅੱਜ ਵੀ ਬਹੁਤ ਖੁਸ਼ਹਾਲ ਹੈ, ਕੈਨੇਡਾ ਤਾਂ ਜੌਬਾਂ ਹੈਗੀਆਂ, ਲੋਕ ਝੂਠ ਮਾਰਦੇ ਆ, ਲੋਕਾਂ ਨੂੰ ਕੰਮ ਨਹੀਂ ਮਿਲਦਾ, ਹਨਾ।
ਹੂੰ
ਅੱਜ ਆਲਮੋਸਟ ਮਤਲਬ ਅੱਜ ਕੇ ਕੱਲ੍ਹ ਇੱਕ ਕੈਨੇਡਾ ਸਰੀ 'ਚ ਕਿਸੇ ਕੰਪਨੀ ਨੇ ਸਰਵੇ ਕੀਤਾ, ਜਿਹਦੇ 'ਚ ਉਹਨੇ ਦੱਸਿਆ ਵੀ ਛੇ ਪੁਆਇੰਟ ਨੌ ਪਰਸੈਂਟ ਕੈਨੇਡੀਅਨ ਅਨਇੰਪਲੋਇਡ ਹੈ, ਠੀਕ ਹੈ, ਤੇ ਲਗਭਗ ਇੱਕ ਪੁਆਇੰਟ ਪਚਵੰਜਾ ਮਿਲੀਅਨ ਬੰਦਾ ਘਰੇ ਬੈਠਾ ਹੈ ਜਿਹੜਾ ਆਪਦੇ ਕੰਮ ਦੀ ਭਾਲ ਕਰ ਰਿਹਾ ਤੇ ਜਿਹਦੇ ਕੋਲੇ ਕੰਮ ਹੈ ਨਹੀਂਗਾ।
ਹੂੰ ਹੂੰ ਜੀ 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 ਹਾਂਜੀ ਹਾਂਜੀ ਬਿਲਕੁਲ।
ਤੇ ਜਿਹੜਾ ਜਿਹੜਾ ਇਹ ਬੰਦਾ ਵੀਡੀਓ ਵੇਖ ਰਿਹਾ, ਜਿਹੜਾ ਕਹਿੰਦਾ ਕੈਨੇਡਾ ਬਹੁਤ ਖੁਸ਼ਹਾਲ ਹੈ, ਮੇਰੇ ਕੋਲੇ ਤੇ ਬਾਈ ਗੈਵੀ ਕੋਲੇ ਬਹੁਤ ਸਟੂਡੈਂਟ, ਬਹੁਤ ਲੋਕਾਂ ਦਾ ਹਰੇਕ ਸ਼ਹਿਰ ਦਾ ਕੈਨੇਡਾ ਦਾ ਆਲਮੋਸਟ ਡਾਟਾ ਪਿਆ ਤੇ ਫੋਨ ਨੰਬਰ ਹੈਗੇ ਆ।
ਹੂੰ ਜੀ ਜੀ ਜੀ
ਜੇ ਤੁਸੀਂ ਕਹਿੰਦੇ ਹੋ ਨਾ ਕੈਨੇਡਾ 'ਚ ਕੰਮ ਹੈਗਾ, ਤਾਂ ਸਾਡੇ ਤੋਂ ਫੋਨ ਨੰਬਰ ਲਓ, ਅਸੀਂ ਤੁਹਾਨੂੰ ਫੋਨ ਨੰਬਰ ਦੇਵਾਂਗੇ, ਤੁਸੀਂ ਦੱਸੋ ਸਾਨੂੰ ਬੰਦਾ ਕਿੱਥੇ ਘੱਲਣਾ ਕੰਮ ਲਈ,
ਜੀ ਬਿਲਕੁਲ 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 ਬਿਲਕੁਲ।
ਠੀਕ ਹੈ। ਕੈਨੇਡਾ ਦੀਆਂ ਝੂਠੀਆਂ ਤਾਰੀਫਾਂ ਕਰਨੀਆਂ ਬੰਦ ਕਰੋ।
ਜੀ ਜੀ ਜੀ
ਜੋ ਤੁਸੀਂ ਕਰ ਰਹੇ ਹੋ, ਮੈਂ ਇਹ ਨਹੀਂ ਜਾਂ ਕਹਿ ਰਿਹਾ ਜਾਂ ਗੈਵੀ ਬਾਈ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕੈਨੇਡਾ ਦੀਆਂ ਤਾਰੀਫਾਂ ਨਾ ਕਰੋ, ਪਰ ਐਟਲੀਸਟ ਸੱਚ ਸੁਣਨ ਤੇ ਸੱਚ ਕਹਿਣ ਦੀ ਹਿੰਮਤ ਰੱਖੋ।
ਜੀ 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 ਹਿੰਮਤ ਰੱਖੋ, ਬਿਲਕੁਲ।
ਬਾਈ ਮੈਂ ਜਾਣ ਤੋਂ ਪਹਿਲਾਂ ਬਸ ਇੱਕ ਲਾਸਟ ਗੱਲ ਐਡ ਕਰਨੀ ਚਾਹੂੰਗਾ। ਜਿਹੜੇ ਭੈਣ ਭਰਾ ਆਪਾਂ ਨੂੰ ਸੁਣ ਰਹੇ ਆ, ਜੇ ਤੁਸੀਂ ਕਿਸੇ ਜਗ੍ਹਾ ਤੇ ਸੁਪਰਵਾਈਜ਼ਰ, ਮੈਨੇਜਰ, ਲੀਡ ਹੈਂਡ ਜਾਂ ਹਾਇਰਿੰਗ ਪੋਜੀਸ਼ਨ 'ਚ ਹੈਗੇ ਹੋ, ਜਦੋਂ ਕੋਈ ਬੱਚਾ ਸਟੂਡੈਂਟ ਤੁਹਾਡੇ ਕੋਲੇ ਰੈਜ਼ਮੇ ਲੈ ਕੇ ਆਉਂਦਾ ਤਾਂ ਤੁਸੀਂ ਫੜ ਕੇ ਜਦੋਂ ਬੱਚਾ ਬਾਹਰ ਨਿਕਲ ਜਾਂਦਾ ਗਾਰਬੇਜ 'ਚ ਨਾ ਪਾਇਆ ਕਰੋ।
ਹੂੰ
ਉਹ ਰੈਜ਼ਮੇ ਨੂੰ ਮੈਨੇਜਰ, ਸੁਪਰਵਾਈਜ਼ਰ ਜਾਂ ਤੁਹਾਡੇ ਜਿਹੜੇ ਕੋਈ ਸਟੋਰ ਮੈਨੇਜਰ ਉਹਦੇ ਤੱਕ ਜ਼ਰੂਰ ਪਹੁੰਚਣ ਦਿਆ ਕਰੋ, ਜਾਂ ਉਹਨਾਂ ਨੂੰ ਇਹ ਕਹਿ ਕੇ ਨਾ ਮੁੜਿਆ ਕਰੋ ਕਿ ਹਾਇਰ ਨਹੀਂ ਕਰਦੇ।
ਜੀ ਜੀ ਜੀ
ਹਮੇਸ਼ਾ ਰੈਜ਼ਮੇ ਫੜੋ ਤੇ ਜਿਹੜਾ ਅੱਗੇ ਬੰਦਾ ਹਾਇਰ ਵਾਲਾ ਉਹਦੇ ਤੱਕ ਪਹੁੰਚਦਾ ਕਰੋ, ਕਿਉਂਕਿ ਤੁਹਾਡਾ ਇੱਕ ਰੈਜ਼ਮੇ ਸਿੱਟਿਆ ਹੋਇਆ ਗਾਰਬੇਜ 'ਚ ਕਿਸੇ ਦੀ ਮੌਤ ਦਾ ਕਾਰਨ ਬਣ ਸਕਦਾ।
ਜੀ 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 ਬਿਲਕੁਲ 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 ਬਿਲਕੁਲ।
ਬੱਚੇ ਮਰ ਰਹੇ ਆ ਰੋਜ਼ ਕਿਉਂਕਿ ਉਹਨਾਂ ਕੋਲੇ ਕੰਮ ਹੈ ਨਹੀਂਗਾ। ਚੌਹਾਨ ਸਾਹਿਬ, ਤੁਸੀਂ ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ ਨਹੀਂ, ਕੋਈ ਗੱਲ ਨਹੀਂ ਔਲਖ ਸਾਹਿਬ, ਆਪਾਂ ਹਮੇਸ਼ਾ ਹੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ ਤੇ ਛੋਟੇ ਭੈਣਾਂ ਭਰਾਵਾਂ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਜਿੱਥੇ ਵੀ ਲੋੜ ਪਊਗੀ ਆਪਾਂ ਹਾਜ਼ਰ ਹੋਵਾਂਗੇ। ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਟਾਈਮ ਦਿੱਤਾ, ਤੁਸੀਂ ਟਾਈਮ ਕੱਢਿਆ ਤੇ ਜੋ ਗੱਲਾਂ ਬਾਤਾਂ ਕਰਨੀਆਂ ਬਣਦੀਆਂ ਅੱਜ ਦੇ ਸਮਾਂ ਸਮੇਂ ਦੇ ਵਿੱਚ ਆਪਾਂ ਕੀਤੀਆਂ। ਤੇ ਮੈਨੂੰ ਲੱਗਦਾ ਵੀ ਬਹੁਤ ਸਾਰੇ ਕੈਨੇਡਾ ਭਗਤਾਂ ਦੇ ਭੁਲੇਖੇ ਦੂਰ ਹੋਣਗੇ। ਦੁਬਾਰਾ ਫਿਰ ਉਹਨਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਉਹ ਵੀ ਸਾਡੇ ਹੀ ਆ, ਉਹ ਸਾਡੇ ਭੈਣ ਭਰਾ ਹੈਗੇ ਆ। ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਜਦੋਂ ਬੰਦਾ ਭਟਕ ਜਾਂਦਾ, ਕੋਈ ਗੱਲ ਨਹੀਂ, ਰਾਹ ਦਿਖਾਉਣ ਵਾਲਾ ਕੋਈ ਨਾ ਕੋਈ ਚਾਹੀਦਾ, ਕੋਈ ਜਰੀਆ ਬਣਦਾ। ਤੇ ਅਸੀਂ ਹੱਥ ਜੋੜ ਕੇ ਉਹਨਾਂ ਦੇ ਮੂਹਰੇ ਬੇਨਤੀ ਕਰਦੇ ਹਾਂ ਵੀ ਆਪਾਂ ਭਟਕੀਏ ਨਾ, ਆਪਾਂ ਆਪਦੇ ਅਸਲ ਰਾਹ ਤੇ ਆਈਏ, ਆਪਾਂ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਜ਼ਰੂਰ ਕੁਛ ਨਾ ਕੁਛ ਕਰੀਏ।